ਗੁਰੂ ਪਿਆਰਿਓ, ਕੀ ਕੋਈ ਮਾਇਕੀ ਪਦਾਰਥ ਉੱਤਮ ਨਾਮ ਦੇ ਸੰਸਕਾਰਾਂ ਨੂੰ ਹਿਰਦੇ ਵਿੱਚੋਂ ਦੂਰ ਕਰ ਸਕਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 90 ਅੰਗ ਤੇ ਬਖਸ਼ਿਸ਼ ਕਰਦੇ ਹਨ। ਸਤਿਗੁਰ ਕੇ ਭਾਣੇ ਜੋ ਚੱਲੈ, ਤਿਸ ਵਡਿਆਈ ਵੱਡੀ ਹੋਏ। ਜੋ ਮਨੁੱਖ ਸਤਿਗੁਰੂ ਦੇ ਭਾਣੇ ਵਿੱਚ ਜੀਵਨ ਬਤੀਤ ਕਰਦਾ ਹੈ, ਉਸ ਦਾ ਹਰੀ ਦੀ ਦਰਗਾਹ ਵਿੱਚ ਬੜਾ ਆਦਰ ਹੁੰਦਾ ਹੈ। ਹਰ ਕਾ ਨਾਮ ਉੱਤਮ ਮਨ ਵਸੈ, ਮੇਟ ਨਾ ਸਕੈ ਕੋਏ। ਪ੍ਰਭੂ ਦਾ ਉੱਤਮ ਨਾਮ ਉਸ ਦੇ ਮਨ ਵਿੱਚ ਵਸ ਜਾਂਦਾ ਹੈ। ਜੋ ਪ੍ਰਭੂ ਦੇ ਭਾਣੇ ਵਿੱਚ ਟਿਕ ਜਾਂਦਾ ਹੈ, ਉਸ ਦੇ ਮਨ ਵਿੱਚ ਘਰ ਕਰਦਾ ਹੈ, ਟਿਕਦਾ ਹੈ, ਤੇ ਕੋਈ ਮਾਇਕੀ ਪਦਾਰਥ ਉੱਤਮ ਨਾਮ ਦੇ ਸੰਸਕਾਰਾਂ ਨੂੰ ਉਸ ਦੇ ਹਿਰਦੇ ਵਿੱਚੋਂ ਦੂਰ ਨਹੀਂ ਕਰ ਸਕਦਾ। ਕਿਰਪਾ ਕਰੇ ਜਿਸ ਆਪਣੀ, ਤਿਸ ਕਰਮ ਪ੍ਰਾਪਤ ਹੋਏ। ਜਿਸ ਤੇ ਹਰੀ ਆਪ ਆਪਣੀ ਮਿਹਰ ਕਰੇ, ਉਸ ਨੂੰ ਉਹ ਮਿਹਰ ਸਦਕਾ ਉੱਤਮ ਨਾਮ ਪ੍ਰਾਪਤ ਹੁੰਦਾ ਹੈ। ਨਾਨਕ ਕਾਰਨ ਕਰਤੇ ਵਸ ਹੈ, ਗੁਰਮੁਖ ਬੂਝੈ ਕੋਏ। ਨਾਮ ਪ੍ਰਾਪਤੀ ਦਾ ਕਾਰਨ ਭਾਵ ਭਾਣਾ ਮੰਨਣ ਦਾ ਉੱਦਮ ਮਨੁੱਖ ਦੇ ਆਪਣੇ ਵੱਸ ਵਿੱਚ ਨਹੀਂ। ਹੇ ਨਾਨਕ, ਕੋਈ ਗੁਰਮੁਖ ਜਿਉਂਦੜਾ ਇਹ ਭੇਤ ਸਮਝਦਾ ਹੈ, ਇਹ ਕਾਰਨ ਸਿਰਜਣਹਾਰ ਦੇ ਵੱਸ ਵਿੱਚ ਹੈ। ਸਿਰਜਣਹਾਰ ਵਾਹਿਗੁਰੂ ਆਪ ਹੀ ਕਿਸੇ ਜੀਵ ਨੂੰ ਭਾਣਾ ਮੰਨਣ ਦਾ ਉੱਦਮ ਬਖਸ਼ਦਾ ਹੈ ਤੇ ਜਿਹੜਾ ਭਾਣਾ ਮੰਨਦਾ ਹੈ, ਉਹਦੇ ਹਿਰਦੇ ਵਿੱਚ ਉੱਤਮ ਨਾਮ ਦੇ ਸੰਸਕਾਰ ਇਕੱਠੇ ਹੋ ਜਾਂਦੇ ਹਨ ਤੇ ਕੋਈ ਵੀ ਮਾਇਕੀ ਪਦਾਰਥ ਉੱਤਮ ਨਾਮ ਦੇ ਸੰਸਕਾਰਾਂ ਨੂੰ ਹਿਰਦੇ ਵਿੱਚੋਂ ਦੂਰ ਨਹੀਂ ਕਰ ਸਕਦਾ। ਨਾਮ ਦੇ ਸੰਸਕਾਰ ਗੁਰਮੁਖ ਦੇ ਹਿਰਦੇ ਵਿੱਚ ਟਿਕੇ ਰਹਿੰਦੇ ਹਨ। ਭਾਣਾ ਮੰਨਣ ਵਾਲੇ ਗੁਰਮੁਖ ਦੇ ਹਿਰਦੇ ਵਿੱਚ ਨਾਮ ਦੇ ਸੰਸਕਾਰ ਟਿਕੇ ਰਹਿੰਦੇ ਹਨ। ਕੋਈ ਵੀ ਮਾਇਕੀ ਪਦਾਰਥ ਇਹਨਾਂ ਨੂੰ ਹਿਰਦੇ ਵਿੱਚੋਂ, ਇਹਨਾਂ ਉੱਤਮ ਨਾਮ ਦੇ ਸੰਸਕਾਰ, ਉੱਤਮ ਨਾਮ ਦੇ ਸੰਸਕਾਰਾਂ ਨੂੰ ਹਿਰਦੇ ਵਿੱਚੋਂ ਦੂਰ ਨਹੀਂ ਕਰ ਸਕਦਾ।